ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਬਈ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਅੱਜ ਵਾਲੀ ਵੀਡੀਓ ਹੈ ਬਈ, ਆਪਾਂ ਆਪਣਾ ਕਬੂਤਰ ਸਾਂਭਣ ਲੱਗਿਆ ਅੱਜ ਬਾਜੀ ਵਾਸਤੇ, ਅਠਾਈ ਵਾਸਤੇ, ਤੇ ਆਪਾਂ ਤੁਹਾਡੇ ਭਰਾਵਾਂ ਨਾਲ ਸਾਰਾ ਕਰਾਂਗੇ ਸ਼ੇਅਰ ਵੀ ਰਾਤ ਨੂੰ ਕੀ ਲਾਉਣੇ ਆ, ਦਿਨੇ ਕੀ ਕਰਦੇ ਆ, ਜੋ ਵੀ ਕਰਾਂਗੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਕਬੂਤਰ ਦਿਖਾਉਣਾ ਹੁਣ ਤੁਹਾਨੂੰ ਬਈ ਮੈਂ, ਠੀਕ ਹੈ। ਕਬੂਤਰੀ ਜਮਾ ਸੈੱਟ ਹੈ ਤੇ ਇਹ ਆਪਣੇ ਛੋਟੇ ਭਾਈ ਦੀ ਆ ਚੰਨੀ ਦੀ, ਤੇ ਇਹ ਆਪਾਂ ਸਾਂਭਣੀ ਆ ਹਨਾ। ਤੇ ਤੁਹਾਨੂੰ ਹੁਣ ਕਬੂਤਰੀ ਦੇ ਦਰਸ਼ਨ ਕਰਾਉਣਾ, ਕਬੂਤਰੀ ਦੇਖ ਕੇ ਦੱਸਿਓ ਕਿਵੇਂ ਆ। ਬਾਕੀ ਇਹਨੂੰ ਜਿਹੜਾ ਜਿਹੜਾ ਕੁਝ ਕਰਾਂਗੇ, ਜੋ ਲਾਵਾਂਗੇ ਹਨਾ, ਜੋ ਕੁਝ ਵੀ ਕੀਤਾ ਸਾਰਾ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਬਸ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ ਮੇਰੇ ਭਰਾ, ਬਾਕੀ ਅੱਗੇ ਆਉਂਦਾ ਰਹੂਗਾ। ਤੇ ਇੱਕ ਹੋਰ ਗੱਲ, ਆਪਣੀ ਬਹੁਤ ਜਲਦੀ ਵੀਡੀਓ ਆ ਰਹੀ ਆ ਬਈ ਕਬੂਤਰਾਂ ਤੇ, ਠੀਕ ਆ, ਮਤਲਬ ਕੋਈ ਕਮੇਡੀ ਟਾਈਪ ਜੇ ਜੋ ਕੁਝ ਹੁੰਦਾ ਅੱਜ ਕੱਲ੍ਹ ਆਪਣੇ ਨਾਲ ਹਨਾ, ਮਤਲਬ ਜਦੋਂ ਬਾਜੀ ਬੂਜੀ ਤੇ ਜਾਂਦੇ ਆ ਘਰ ਦੀਆਂ ਕੀ ਕਹਿੰਦੀਆਂ ਨੇ ਹਨਾ, ਐਵੇਂ ਇੱਕ ਵੀਡੀਓ ਆਊਗੀ। ਤੇ ਇੱਕ ਆਪਣਾ ਆਊਗਾ ਵੀਰੇ ਇੰਟਰਵਿਊ, ਠੀਕ ਹੈ, ਤੇ ਚਾਚਾ ਸਤਨਾਮ ਤੇ ਮੈਡਮ ਸੁੱਖ ਮੱਲੀ, ਠੀਕ ਹੈ, ਦੋਨਾਂ ਦਾ ਇੰਟਰਵਿਊ ਹੈ ਬਈ। ਕਿਉਂਕਿ ਇਹਨਾਂ ਨੇ ਹੁਣ ਅਸੀਂ ਪ੍ਰੋਜੈਕਟ ਇੱਕ ਸੋਚਿਆ ਵੀ ਜੇ ਕਬੂਤਰਬਾਜੀ ਤੇ ਆਪਾਂ ਵੀਡੀਓ ਬਣਾਇਆ ਕਰਾਂਗੇ ਹਨਾ, ਵੀ ਜਿਵੇਂ ਜੇ ਆਪਣਾ ਚੱਲਦਾ, ਕਿਵੇਂ ਬੰਦਾ ਥੱਲੋਂ ਉੱਠਦਾ ਹਨਾ, ਬਾਜ਼ੀਆਂ ਜਿੱਤਦਾ, ਇੱਕ ਸਟਾਰ ਬਣਦਾ, ਐਵੇਂ ਜੇ ਕੰਟੈਂਟ ਬਣਾਇਆ ਕਰਾਂਗੇ। ਸਾਰੇ ਭਰਾ ਬਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ। ਬਾਕੀ ਜਿਹੜੇ ਨੁਕਤੇ ਨੇ ਹਨਾ, ਜਾਂ ਆਪਾਂ ਕਬੂਤਰ ਸਾਂਭਦੇ ਆ, ਜੋ ਕਰਦੇ ਆ, ਉਹਦਾ ਤੁਹਾਡੇ ਨਾਲ ਚੱਲੀ ਜਾਊਗਾ ਹਨਾ, ਪਰ ਉਹ ਵੀਡੀਓ ਨੂੰ ਵੀ ਫੁੱਲ ਪਿਆਰ ਦਿਓ, ਠੀਕ ਹੈ। ਅੱਜ ਤੁਹਾਨੂੰ ਹੁਣ ਕਬੂਤਰੀ ਦਿਖਾਉਣੇ ਆ ਤੇ ਕਬੂਤਰੀ ਦੇਖ ਕੇ ਦੱਸਿਓ ਵੀ ਕਿਵੇਂ ਲੱਗਦੀ ਹੈ, ਸੈੱਟ ਹੈ ਜਾਂ ਕਿਵੇਂ ਆ। ਤੇ ਆਹ ਹੈ ਬਈ ਆਪਣੀ ਕਬੂਤਰੀ ਜਿਹੜੀ ਆਪਾਂ ਸਾਂਭਣੀ ਆ ਹਨਾ, ਇਹ ਆਪਣੇ ਭਰਾ ਹੀ ਆ ਛੋਟੇ ਹਨਾ, ਤੇ ਚਕੇਰੀਆਂ ਵਾਲੇ ਚੰਨੀ ਹੋਰੀ, ਉਹਨਾਂ ਦੀ ਕਬੂਤਰੀ ਆ। ਤੇ ਕਬੂਤਰੀ ਕਰੋ ਚੈੱਕ ਤੁਸੀਂ, ਚਿੱਟੀਆਂ ਅੱਖਾਂ ਦੀ ਆ ਬਈ, ਡੱਬੀ ਨੋਕ ਹੈ, ਠੀਕ ਹੈ। ਆ ਪਰ ਦੇਖੋ ਇਹਦੇ ਪੂਰੇ ਐਨ ਵਧੀਆ ਚਿਣੇ ਹੋਏ ਪਰ ਨੇ, ਠੀਕ ਹੈ, ਵਧੀਆ ਪਰਾਂ ਦੀ ਆ ਵੀ ਬਈ। ਕੱਛ ਦੇਖੋ ਕਿੱਡੀ ਭਾਰੀ ਹੈ ਇਹਦੀ, ਕਿੱਡੀ ਚੌੜੀ ਕੱਛ ਦੀ ਆ ਹਨਾ। ਇਸੇ ਨਹੀਂ ਬੈਲੈਂਸ ਬਣਾਉਣਾ ਹੁੰਦਾ ਬਈ, ਕੱਛ ਦੇ ਸਿਰ ਤੇ ਹੁੰਦਾ ਸਾਰਾ ਕੁਝ ਹਨਾ। ਪੂਛ ਇਹਦੀ ਕਾਲੀ ਆ, ਠੀਕ ਹੈ। ਇੱਕ ਆ ਥੱਲੋਂ ਦੇਖੋ ਹੁਣ, ਆਹ ਦੇਖੋ ਪੂਰੀ ਬਣੀ ਹੋਈ ਕਬੂਤਰੀ ਆ, ਠੀਕ ਹੈ। ਤੇ ਬਾਕੀ ਅੱਗੇ ਰੱਬ ਆਸਰੇ ਆ, ਠੀਕ ਹੈ। ਪੂਰੀ ਐਨ ਟੌਪ ਦੀ ਤਿਆਰ ਕਰਾਂਗੇ। ਬਾਕੀ ਜੋ ਕੁਝ ਸ਼ੇਅਰ ਕਰਾਂਗੇ, ਪਾਵਾਂਗੇ ਜਾਂ ਕੁਝ ਖਵਾਵਾਂਗੇ ਜਾਂ ਕੋਈ ਵੀ ਨੁਕਤਾ ਲਾਵਾਂਗੇ ਜਾਂ ਆਪਣਾ ਪਾਣੀ ਕਿੰਨੇ ਵਜੇ ਲੱਗਦਾ, ਆਹ ਵੀਡੀਓ 'ਚ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਅਗਲੀ ਵੀਡੀਓ 'ਚ ਸੱਚ, ਠੀਕ ਹੈ। ਇਹ ਤਾਂ ਅੱਜ ਵਾਲੀ ਹੋ ਗਈ, ਇਹਦਾ ਸਿਰਫ ਤੁਹਾਨੂੰ ਦੱਸਣਾ। ਅਗਲੀ ਵੀਡੀਓ 'ਚ ਬਈ ਕਿੰਨੇ ਵਜੇ ਪਾਣੀ ਲਾਇਆ, ਜਲਾਬ ਕਦੋਂ ਲਾਇਆ, ਜਾਂ ਕੁਛ ਕੀਤਾ, ਠੰਡਾ ਕੀਤਾ, ਤੱਤਾ ਕੀਤਾ, ਜੋ ਵੀ ਕਰਾਂਗੇ ਬਈ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਸ ਭਰਾ ਬਣ ਕੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਫੋਟੋ ਖਿੱਚ ਲਿਆ ਕਰ ਸਿੱਧੀ ਜੀ।
ਠੀਕ ਆ, ਆਹ ਕਬੂਤਰੀ ਆ, ਇਹ ਕਰਾ ਦਈਏ ਚੈੱਕ। ਬੈਠੇ ਨਹੀਂ ਦੇਖੋ, ਤੇ ਦੇਖ ਕੇ ਮੇਰੇ ਸਾਰੇ ਭਰਾ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਕਬੂਤਰੀ। ਠੀਕ ਆ, ਬਾਕੀ ਆਪਣੇ ਵਾਲੇ ਬਦਾਮਾਂ ਆਪਾਂ ਪਾ ਤੇ, ਬਦਾਮ ਬਦੂਮ ਪਾ ਕੇ ਸਾਰਾ ਕੁਝ ਸੈੱਟ ਕਰਕੇ ਤੇ ਆਪਾਂ ਬਿਠਾਤੀ ਬਾਈ। ਠੀਕ ਆ, ਆਪਣੇ ਸਾਰੇ ਓਕੇ ਨੇ ਪਿਆਰੋ। ਆਹ ਨੇ ਆਪਣੇ ਜਾਨਵਰ ਬਦਾਮਾਂ ਵਾਲੇ। ਆ ਬੈਠਾ ਸ਼ਾਹ ਅੱਖਾ, ਠੀਕ ਆ, ਨੀਲਾ ਬੈਠਾ ਇੱਧਰ। ਬਾਕੀ ਆਹ ਨੇ ਸਾਰੇ ਆਪਣੇ ਹਨਾ, ਕੁਛ ਕੁ ਵੱਡੇ ਕਬੂਤਰ ਨੇ ਇਹਦੇ ਚੋਂ, ਕੁਛ ਕੁ ਬਾਹਲੇ ਨਹੀਂ, ਕੁਛ ਕੁ ਵੱਡੇ ਕਬੂਤਰ ਨੇ ਵੀਰੇ। ਬਾਕੀ ਆ ਬੱਚੇ ਬੁੱਚੇ ਨੇ, ਇਹ ਵੀ ਸਾਰੇ ਕੱਢਾਂਗੇ ਆਪਾਂ, ਕੁਛ ਕੁ ਪਰਸਾਰ ਆ ਰਹੇ ਨੇ। ਠੀਕ ਆ, ਇਹ ਬਦਾਮਾਂ ਵਾਲੇ ਨੇ ਇੱਧਰ ਕੁਛ ਕੁ ਹਨਾ, ਤੇ ਕੁਛ ਕੁ ਉੱਧਰ ਨੇ ਆਪਣੇ। ਤੇ ਆਹ ਬੈਠੇ ਬਈ ਆਹ ਕਬੂਤਰੀ ਤੇ ਆਹ ਪੱਠਾ ਹੁਣ ਕੱਢਾਂਗੇ। ਠੀਕ ਹੈ, ਤੇ ਆਹ ਸ਼ਾਹ ਅੱਖੀ ਕੱਢਣ ਵਾਲੀ ਹੈ, ਉਹ ਆਪਣੀ ਬਦਾਮ ਵਾਲੀ ਬੈਠੀ ਹੈ। ਠੀਕ ਆ, ਆਹ ਸ਼ਾਹ ਅੱਖੀ ਕੱਢਣ ਵਾਲੀ ਹੈ, ਆਹ ਬੱਚੇ ਕੱਢਣ ਵਾਲੇ ਨੇ। ਠੀਕ ਹੈ, ਤੇ ਉਹ ਚੀਨੀ ਦਾ ਤੁਹਾਨੂੰ ਪਤਾ ਹੀ ਹੈ ਵੀ ਵਿੱਚੋਂ ਇੱਕ ਪਰੀ ਖਰਾਬ ਕਰਕੇ ਸੀ, ਕਾਲਸਰੀ ਕੱਢਣ ਵਾਲੀ ਆ। ਜਾਨਵਰ ਬਹੁਤ ਬੈਠੇ ਹੁਣ ਕੱਢਣ ਵਾਲੇ ਬਈ। ਬਾਕੀ ਹੁਣ ਮੌਸਮ ਇਹੋ ਜਿਹਾ ਹੋ ਰਿਹਾ ਬਈ, ਕਬੂਤਰ ਤੁਰਦੇ ਬਹੁਤ ਨੇ। ਕਾਰਨ ਜਿਹੜਾ ਹੁਣ ਵਾਲਾ ਮੌਸਮ ਆ ਨਾ ਵੀਰੇ, ਇਹ ਮੌਸਮ ਸਮਝ 'ਚ ਨਹੀਂ ਆਉਂਦਾ, ਕਿਉਂਕਿ ਥੱਲੇ ਤਾਂ ਹੈਗੀ ਆ ਧੂੜ ਮਿੱਟੀ, ਉੱਤੇ ਹੈਗੀ ਆ ਨਮੀ। ਠੀਕ ਆ, ਤੇ ਕਬੂਤਰ ਜਦੋਂ ਧੂੜ ਮਿੱਟੀ ਨਾਲ ਨੱਕ ਨੂੰ ਭਰ ਜਾਂਦੇ ਨੇ ਹਨਾ, ਮਤਲਬ ਇਰੀਟੇਟ ਹੋ ਜਾਂਦਾ ਕਬੂਤਰ, ਪਾਗਲ ਹੋ ਜਾਂਦਾ, ਫੇਰ ਲੰਘਦੇ ਨੇ ਕਬੂਤਰ ਬਾਈ। ਅੱਜ ਤੁਸੀਂ ਯਕੀਨ ਨਹੀਂ ਮੰਨਣਾ, ਘੱਟੋ ਘੱਟ ਇੱਕ ਘਰ ਦੇ ਚੌਵੀ ਚੌਵੀ, ਬਾਈ ਪਰਮਿੰਦਰ ਦੇ ਚੌਵੀ ਕਬੂਤਰ ਇਕੱਠੇ ਗਏ ਨੇ, ਤੇ ਇੱਕ ਯਾਰ ਦੋਸਤ ਹੋਰ ਸੀ ਉਹਦੇ ਚਾਰ ਗਏ ਨੇ ਹਨਾ। ਆਪਣੇ ਦੋ ਪਹਿਲਾਂ ਤੁਰ ਗਏ ਕੱਲ੍ਹ ਦੇ ਪਰਸੋਂ ਹਨਾ। ਵੀ ਯਾਰ ਇਹ ਮੌਸਮ ਹੀ ਇਹੋ ਜਿਹਾ, ਤੇ ਇਹਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਜੇ ਮੇਰੀ ਗੱਲ ਮੰਨੋਗੇ। ਠੀਕ ਹੈ, ਕਬੂਤਰ ਨੂੰ ਬਈ ਜਦੋਂ ਵੀ ਉਡਾਉਣਾ ਤੁਸੀਂ ਉਡਾ ਕੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਲਾਹ ਲਿਆ ਕਰੋ, ਕੁਛ ਨਹੀਂ ਹੁੰਦਾ। ਥੋੜ੍ਹੇ ਦਿਨਾਂ ਮੀਂਹ ਮੂੰਹ ਪੈ ਜਾਊਗਾ, ਮਾੜਾ ਸੈੱਟ ਹੋ ਜਾਊਗਾ ਸਿਸਟਮ। ਤੁਸੀਂ ਗਿਆਰਾਂ ਤੋਂ ਲੈ ਕੇ ਬਾਰਾਂ ਬਸ ਵੱਜਣ ਨਹੀਂ ਦੇਣੇ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲਾਹ ਲਿਆ ਕਰੋ ਬਈ। ਜਦੋਂ ਕਬੂਤਰ ਉਡਾ ਤੇ ਆਪਾਂ ਨੂੰ ਪਤਾ ਕੋਈ ਗੱਲ ਨਹੀਂ, ਖਿੱਚ ਬਾਅਦ ਚ ਮਾਰ ਲਾਂਗੇ ਆਪਾਂ। ਇੱਕ ਵਾਰੀ ਕਬੂਤਰਾਂ ਨੂੰ ਆਪਾਂ ਕਸਾਂ ਬਣਵਾ ਲਈਏ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਹੁਣੀ ਦਿਨ ਮਰਵਾਉਣਾ ਆਪਾਂ ਜਾਂ ਚਾਰ ਤੇ ਲਿਜਾਣਾ। ਠੀਕ ਆ, ਕੀ ਫਾਇਦਾ ਐਵੇਂ ਕਬੂਤਰ ਉੱਤੋਂ ਤੁਰ ਜੂਗਾ। ਮੈਂ ਵੀ ਬਹੁਤ ਵੱਡੀ ਗਲਤੀ ਕੀਤੀ ਆ, ਤੇ ਅੱਜ ਬਾਈ ਨੇ ਵੱਡੇ ਨੇ ਆਪਣੇ ਨੇ ਕੀ ਲੱਲੂਆਣੇ ਵਾਲੇ ਬਾਈ ਨੇ ਦੱਸਿਆ ਸੀ ਵੀ ਬਾਈ ਕਬੂਤਰ ਆਪਦੇ ਘੱਟ ਉਡਾਓ, ਠੀਕ ਆ, ਗਿਆਰਾਂ ਬਾਰਾਂ ਵਜੇ ਬਹਾ ਲਓ ਛਤਰੀ ਤੇ, ਠੀਕ ਆ, ਜੇ ਬਚਾਉਣੇ ਆ, ਨਹੀਂ ਤਾਂ ਤੁਰਨਗੇ ਹੀ ਤੁਰਨਗੇ ਬਾਈ। ਮੌਸਮ ਹੀ ਇਹੋ ਜਿਹਾ ਹੋ ਰਿਹਾ ਯਾਰ, ਮੌਸਮ ਦਾ ਹਿਸਾਬ ਹੀ ਨਹੀਂ ਆ ਰਿਹਾ। ਠੀਕ ਆ, ਕਿੱਡੇ ਕਿੱਡੇ ਖਿਡਾਰੀਆਂ ਤੁਹਾਨੂੰ ਪਤਾ ਕਿੰਨੇ ਕਿੰਨੇ ਕਬੂਤਰ ਤੁਰ ਗਏ ਯਾਰ ਹਨਾ, ਤੇ ਕਿੰਨਾ ਦੁੱਖ ਲੱਗਦਾ ਬਾਈ ਜਦੋਂ ਲੱਭਦੇ ਨਹੀਂ ਯਾਰ। ਇੱਕ ਆਪਣੇ ਭਰਾ ਇਹੋ ਜਿਹੇ ਨੇ, ਜੇ ਕੋਈ ਫੜ ਲੇ ਉਹ ਮਾਂ ਦਾ ਸ਼ੇਰ ਜਮਾ ਹੀ ਨਹੀਂ ਦਿੰਦਾ। ਠੀਕ ਆ, ਤੁਹਾਨੂੰ ਸਾਰਿਆਂ ਨੂੰ ਪਤਾ ਬਾਈ ਬਾਜ਼ੀਆਂ ਦਾ ਟਾਈਮ ਹੈ, ਬਾਜ਼ੀਆਂ ਵਾਲੇ ਕਬੂਤਰ ਬਦਾਮਾਂ ਵਾਲੇ ਕਬੂਤਰ ਨੇ। ਜੇ ਕੋਈ ਭਰਾ ਫੜ ਵੀ ਲੈਂਦਾ ਵੀ ਤੁਸੀਂ ਵਾਪਸ ਕਰ ਦਿਓ ਯਾਰ ਹਨਾ, ਅਗਲੇ ਦਾ ਸ਼ੌਂਕ ਤਾਂ ਨਾ ਮਾਰੋ, ਪਰ ਉਹੀ ਗੱਲ ਅਗਲੇ ਨੂੰ ਆਇਆ ਹੁੰਦਾ ਵੀ ਆਪਣੇ ਕੋਲ ਆਹ ਬਲੱਡ ਆ ਗਿਆ, ਆਹ ਬਲੱਡ ਆ ਗਿਆ, ਬਾਈ ਮੰਗ ਕੇ ਲੈ ਲਓ।
ਜਦੋਂ ਅਗਲੇ ਦੋ ਕਬੂਤਰ ਮੋੜੋਗੇ ਤੁਸੀਂ, ਉਹ ਤੋਂ ਕਬੂਤਰ ਲੈਣ ਜਾਓਗੇ, ਤੁਹਾਨੂੰ ਜਮਾਂ ਜਵਾਬ ਨਹੀਂ ਦਿੰਦਾ। ਪਰ ਆਪਣੀ ਇੱਕੋ ਹੀ ਆਦਤ ਆ ਬਸ ਵੀ ਆਪਣੇ ਕੋਲੇ ਜੇ ਕਬੂਤਰ ਆ ਗਿਆ, ਬਹਿ ਗਿਆ, ਢਾਂਗੇ ਬਾੜ ਲਿਆ ਖੁੱਡੇ 'ਚ, ਚਲੋ ਜੀ ਗਾਇਬ, ਬਈ ਸਾਡੇ ਤਾਂ ਉਤਰਿਆ ਨਹੀਂ। ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਇਹ ਕੰਮ ਨਾ ਕਰਿਆ ਕਰੋ। ਬਾਕੀ ਮੌਸਮ ਦਾ ਤੁਹਾਨੂੰ ਦੱਸਤਾ ਬਈ, ਜੇ ਕਬੂਤਰ ਬਚਾਉਣੇ ਨੇ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਬਾਹ ਲਿਆ ਕਰੋ। ਇਦੂ ਵੱਧ ਡਾਉਂਗੇ ਤਾਂ ਨੁਕਸਾਨ ਹੀ ਕਰਾਉਂਗੇ, ਕਿਉਂਕਿ ਹੁਣ ਵਾਲਾ ਮੌਸਮ ਬਹੁਤ ਭੈੜਾ, ਧੂੜ ਮਿੱਟੀ ਇੰਨੀ ਜ਼ਿਆਦਾ ਨਾ ਬਈ ਵੀ ਬਸ ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜੇ ਕਬੂਤਰ ਆਪਾਂ ਡਾਉਣੇ ਆ, ਜਦੋਂ ਉਤਰਦੇ ਨਾ, ਮੂੰਹ 'ਚ ਉਹਦੇ ਬੱਤੀ ਮਾਰਦੇ ਆ ਹਨਾ, ਤਾਂ ਐਡੇ ਐਡੇ ਜਾਲੇ ਨਿਕਲਦੇ ਨੇ ਬਈ। ਕਬੂਤਰ ਕੀ, ਆਪਾਂ ਵੀ ਦੇਖ ਲਓ, ਜੇ ਧੂੜ 'ਚ ਖੜ ਜਾਈਏ ਹਨਾ, ਆਪਣੇ ਮੂੰਹ ਤੇ ਧੂੜ ਪਈ ਜਾਵੇ, ਆਪਾਂ ਇਰੀਟੇਟ ਹੋ ਜਾਂਦੇ, ਨੱਕ ਭਰ ਜਾਂਦਾ, ਸਾਹ ਲੈਣਾ ਔਖਾ ਹੋ ਜਾਂਦਾ ਨਾ। ਕਬੂਤਰ ਉਸੇ ਹਿਸਾਬ ਨਾਲ ਆਪਣੇ ਮੂੰਹ ਨੂੰ ਮੈਂ ਪਾਗਲ ਹੋ ਜਾਂਦਾ, ਉਹਨੂੰ ਸਮਝ ਨਹੀਂ ਆਉਂਦਾ ਵੀ ਮੈਂ ਕਿੱਧਰ ਨੂੰ ਜਾਣਾ, ਬਸ ਉਹ ਕਿੱਧਰ ਮੂੰਹ ਚੱਕ ਲੈਂਦਾ, ਫਿਰ ਉੱਧਰ ਨੂੰ ਹੀ ਹੋ ਲੈਂਦਾ। ਇਹਦੇ ਕਰਕੇ ਬਾਈ ਕਬੂਤਰਾਂ ਨੂੰ ਬਚਾਉਣਾ ਤਾਂ ਇਹੋ ਜਿਹੇ ਹਿਸਾਬ ਨਾਲ ਰੱਖੋ, ਠੀਕ ਹੈ। ਬਾਕੀ ਬਦਾਮਾਂ ਨਾਲ ਕਣਕ ਜ਼ਰੂਰ ਪਾਓ, ਜ਼ਰੂਰੀ ਹੈ ਜੇ weight ਪੂਰਾ ਕਰਨਾ ਜਾਨਵਰ ਦਾ, ਠੀਕ ਆ। ਕਿਉਂਕਿ ਮੈਂ ਦੇਖਿਆ ਕਈ ਭਰਾ ਇਕੱਲੇ ਬਦਾਮ ਹੀ ਸਿੱਟੀ ਜਾਂਦੇ ਕਬੂਤਰਾਂ ਨੂੰ ਵੀ, ਅਸੀਂ ਤਾਂ ਪੰਦਰਾਂ ਪੰਦਰਾਂ ਬਦਾਮ ਪਾਈ ਜਾਂਦੇ ਆ ਬਈ। ਨਾਲ ਕਣਕ ਬਹੁਤ ਜ਼ਰੂਰੀ ਆ ਬਈ, weight ਬਣਾਉਣਾ ਜੇ ਕਬੂਤਰਾਂ ਦਾ, ਠੀਕ ਆ। weight ਬਣਾਉਣ ਵਾਸਤੇ ਤੁਹਾਨੂੰ ਕਣਕ ਨਾਲ ਪਾਉਣੀ ਹੀ ਪਾਉਣੀ ਪਊ। ਹਾਂ, ਜਿੱਦੇ ਆਪਣੇ ਗੇੜੇ ਨੇ, ਗੇੜਿਆਂ ਦਾ ਕਬੂਤਰ ਆ ਗਿਆ, ਉਦੋਂ ਬਾਅਦ ਬੇਸ਼ੱਕ ਚਾਹੇ ਨਾ ਪਾਓ, ਕੋਈ ਚੱਕਰ ਨਹੀਂ ਹੈਗਾ ਨਾ, ਪਰ ਪਹਿਲਾਂ ਪਾਉਣੀ ਹੀ ਪਾਉਣੀ। ਸਾਂਭਣ ਵੇਲੇ ਨਾ ਪਾਓ, ਇਕੱਲੇ ਬਦਾਮਾਂ ਤੇ ਕਰ ਲਓ, ਕੋਈ ਚੱਕਰ ਨਹੀਂ, ਪਰ ਸਾਂਭ ਤੋਂ ਪਹਿਲਾਂ ਪਾਉਣੀ ਹੀ ਪਾਉਣੀ ਬਈ। ਤੇ ਇੱਕ ਕਬੂਤਰ ਕਦੇ ਕੱਚਾ ਨਹੀਂ ਕੱਢਣਾ, ਕੱਚੇ ਨੂੰ ਪਾਣੀ ਨਹੀਂ ਲਾਉਣਾ। ਦਸ ਬਾਰਾਂ ਡਾਈਆਂ ਕਰਾਓ, ਜਦੋਂ ਤੁਹਾਨੂੰ ਪਤਾ ਵੀ ਕਬੂਤਰ ਸਾਡਾ ਇੱਕ ਤੇ ਡੇਢ ਤੇ ਬਾਰਾਂ ਤੇ ਜਾਂਦਾ, ਉਦੋਂ ਬਾਅਦ ਘੱਟ ਕੇ ਦਸ ਤੇ ਆ ਗਿਆ, ਫਿਰ ਉਹਨੂੰ ਪਾਣੀ ਦਿਓ, ਫਿਰ ਪਾਣੀ ਚੁਕਾਓ। ਕਿਉਂਕਿ ਅੱਜ ਮੈਂ ਦੇਖਿਆ ਸੀਗਾ, ਆਪਣੇ ਮਿੱਤਰ ਪਿਆਰੇ ਨੇ ਐਂ ਕੀਤਾ, ਕਬੂਤਰੀ ਕੱਚੀ ਸੀ, ਉਹਨੂੰ ਪਾਣੀ ਦੇਤਾ, ਉਹ ਗਿਆਰਾਂ ਵਜੇ ਹੀ ਬਹਿ ਗਈ, ਠੀਕ ਹੈ, ਡੇਢ ਦੋ ਦਾ ਟਾਈਮ ਕਰਦੀ ਕਰਦੀ। ਇਹ ਚੀਜ਼ਾਂ ਗਲਤ ਨੇ ਬਾਈ, ਮਾੜਾ ਸੋਚ ਕੇ ਸਮਝ ਕੇ ਚੱਲਿਆ ਕਰੋ। ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਮੇਰੀ ਵੀਡੀਓ ਪੂਰੀ ਦੇਖ ਲਿਆ ਕਰੋ, ਵੀ ਭਜਾ ਕੇ ਨਾ ਦੇਖਿਆ ਕਰੋ, ਕਿਉਂਕਿ ਦਸ ਮਿੰਟਾਂ ਦੀ ਵੀਡੀਓ ਹੁੰਦੀ ਹੈ, ਤੁਸੀਂ ਇੱਕ ਜਾਂ ਡੇਢ ਮਿੰਟ 'ਚ ਹੀ ਦੇਖ ਲੈਂਦੇ, ਮੈਨੂੰ ਸਾਰਾ ਪਤਾ ਲੱਗਦਾ। ਆਪਾਂ ਜਦੋਂ YouTube 'ਤੇ ਚੈੱਕ ਕਰਦਾ, ਪਤਾ ਲੱਗ ਜਾਂਦਾ ਵੀ ਕਿੰਨੇ ਕਿੰਨੀ ਕੌਣ ਕੌਣ ਦੇਖਦਾ। ਸੋ ਇਹਦੇ ਕਰਕੇ ਭਰਾ ਬਣ ਕੇ ਪੂਰੀ ਵੀਡੀਓ ਦੇਖ ਲਿਆ ਕਰੋ, ਠੀਕ ਆ। ਤੁਹਾਡੇ ਦਸ ਮਿੰਟ ਹੀ ਮੈਂ ਲੈਣਾ ਬਈ, ਬਾਹਲਾ ਟਾਈਮ ਨਹੀਂ ਲੈਂਦਾ, ਦਸ ਮਿੰਟ ਕੋਈ ਬਾਹਲੇ ਨਹੀਂ ਹੁੰਦੇ ਵੇਸਟ ਹੁੰਦੇ, ਹਨਾ। ਸੋ ਹੱਥ ਜੋੜ ਕੇ ਬੇਨਤੀ ਆ, ਭਰਾ ਬਣ ਕੇ ਵੀਡੀਓ ਪੂਰੀ ਦੇਖਿਆ ਕਰੋ ਤੇ ਜੋ ਕੋਈ ਚੀਜ਼ ਮੈਂ ਦੱਸਦਾ ਨਾ, ਉਹ ਚੀਜ਼ ਤੇ ਮਾੜਾ ਗੌਰ ਕਰਿਆ ਕਰੋ, ਹਨਾ। ਪਿਛਲੀ ਵੀਡੀਓ 'ਚ ਆਪਾਂ ਦੱਸਿਆ ਸੀ ਵੀ ਧਨੀਆ, ਧਨੀਏ ਨਾਲ ਬਾਈ ਕਬੂਤਰ ਠੰਡਾ ਵੀ ਹੋਊਗਾ, ਗੁੜਕਣੋਂ ਵੀ ਘੱਟ ਜਾਊਗਾ, ਹਨਾ, ਤੇ ਕਬੂਤਰ ਡਾਰ ਵੀ ਵਧਾਊਗਾ, ਕਬੂਤਰ ਦੇ ਅੰਦਰ ਗਰਮੈਸ਼ ਹੋਊਗੀ ਉਹ ਵੀ ਨਿਕਲ ਜੂਗੀ। ਬਹੁਤ ਕੰਮ ਕਰਦਾ ਧਨੀਆ ਬਾਈ, ਧਨੀਏ ਵਰਗੀ ਚੀਜ਼ ਨਹੀਂ ਹੈਗੀ, ਠੀਕ ਆ। ਆਪਾਂ ਦੇਖ ਲਓ, ਤੁਹਾਨੂੰ ਹਰੇਕ ਨੁਕਤਾ ਜੋ ਮੈਂ ਕਰਦਾ ਯਾਰ ਸਾਰਾ ਤੁਹਾਡੇ ਨਾਲ ਸ਼ੇਅਰ ਕਰਦਾ। ਬਾਕੀ ਆਪਾਂ ਕਬੂਤਰੀ ਹੁਣ ਸਾਂਭਾਂਗੇ, ਠੀਕ ਹੈ, ਇਹਨੂੰ ਕਿੰਨੇ ਵਜੇ ਪਾਣੀ ਲਾਵਾਂਗੇ, ਜਲਾਬ ਲਾਵਾਂਗੇ ਜਾਂ ਕੁਛ ਵੀ ਜੋ ਚੀਜ਼ ਵੀ ਲਾਈ ਤੁਹਾਡੇ ਸਾਹਮਣੇ ਲਾਵਾਂਗੇ, ਠੀਕ ਆ, ਤੁਹਾਨੂੰ ਕਹਿ ਕੇ ਕਰਾਂਗੇ ਜੋ ਕਰਾਂਗੇ, ਹਨਾ। ਤੇ ਤੁਸੀਂ ਆਪ ਭਰਾ ਬਣ ਕੇ ਵੀਡੀਓ ਪੂਰੀ ਦੇਖ ਕੇ ਦੇਖ ਲਿਓ ਵੀ ਮੈਂ ਕਿੰਨੇ ਵਜੇ ਪਾਣੀ ਲਾਉਣਾ, ਕਿੰਨੇ ਬਦਾਮ ਲਾਉਣਾ, ਸਾਰਾ ਸਿਸਟਮ ਤੁਹਾਨੂੰ ਮੈਂ ਇਸ ਵੀਡੀਓ 'ਚ ਅਗਲੀ 'ਚ ਹਨਾ ਸਮਝਾ ਦੂੰ।